ਹੈਲੋ ਜੀ, Sat Sri akal. ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਲਓ ਜੀ, ਅੱਜ ਦਾ ਆਪਾਂ ਬਲੌਗ ਲੈ ਕੇ ਆਏ। ਦਿਨ ਹੈਗਾ ਬੁੱਧਵਾਰ ਦਾ, ਟਾਈਮ ਇੱਥੇ ਸਵੇਰ ਦੇ 5 ਵਜੇ ਵਾ ਤੇ ਮੈਂ ਲੱਗੀ ਸੀ ਸਫਾਈ ਕਰਨ। ਉੱਠੀ ਤਾਂ ਮੈਂ 4:30 ਵਜੇ ਦੀ ਹੋਈ ਹਾਂ। 4:30 ਵਜੇ ਉੱਠ ਕੇ ਚਾਹ ਬਣਾਈ, ਪਾਣੀ ਪੀਤਾ ਗਰਮ ਕਰਕੇ, ਹੈ ਨਾ, ਮੰਮੀ ਨੂੰ ਦਿੱਤਾ ਤੇ ਚਾਹ ਚੂਹ ਅਸੀਂ ਮੰਮੀ ਨੂੰ ਦਿੱਤੀ ਸੀਗੀ, ਉਹ ਪੀ ਪੂ ਕੇ ਤੇ ਹੁਣ 5 ਵੱਜ ਗਏ ਸੀ। ਹਜੇ ਅਨਮੋਲ ਦੇ ਜਾਣ 'ਚ 2 ਘੰਟੇ ਦਾ ਟਾਈਮ ਸੀਗਾ ਤੇ ਮੈਨੂੰ ਐਂ ਸੀ ਮੈਂ 2 ਘੰਟੇ 'ਚ ਜਿਹੜਾ ਕੰਮ ਹੁੰਦਾ ਚਲੋ ਉਹ ਕਰ ਲਾਂ, ਹੈ ਨਾ। ਟਾਈਮ ਬਹੁਤ ਸੀਗਾ, 2 ਘੰਟੇ ਬਹੁਤ ਹੁੰਦੇ ਆ, ਹੈ ਨਾ, ਸਾਰਾ ਹੋ ਜਾਂਦਾ ਸੀ। ਪਰ ਮੈਂ ਪਹਿਲਾਂ ਡਸਟਿੰਗ ਕਰਨੀ ਸ਼ੁਰੂ ਕੀਤੀ ਸੀਗੀ। ਮੈਂ ਕਿਹਾ ਚਲੋ ਸਾਰੇ ਰੂਮਾਂ ਦੀ ਇਹ ਕਰਕੇ ਰੱਖਦਾ, ਝਾੜੂ ਮੈਂ ਬਾਅਦ ਵਿੱਚ ਹੀ ਲਾਉਣਾ ਵਾ। ਤੇ ਹਜੇ ਝਾੜੂ ਗੁਰਲੀਨ ਲਾਉਂਦੀ ਹੁੰਦੀ ਕਿਉਂਕਿ ਉਹ ਘਰ ਹੁੰਦੀ ਆ ਤੇ ਉਹਦੀ ਆ ਵਾਰੀ, ਉਹ ਨਹੀਂ ਲਾਉਣਾ ਹੁੰਦਾ ਝਾੜੂ। ਤੇ ਮੈਂ ਕਿਹਾ ਚਲੋ ਜਦੋਂ ਉੱਠਣਾ ਆਪੇ ਝਾੜੂ ਲਾ ਦੂਗੀ ਤੇ ਓਨਾ ਚਿਰ ਮੈਂ ਸਫਾਈ ਕਰਕੇ ਰੱਖਦਾ। ਤੇ ਬਹੁਤ ਦਿਨ ਹੋ ਗਏ ਸੀ, ਆਲਸ ਜਿਹੀ ਹੋਈ ਪਈ ਸੀਗੀ, ਟਾਈਮ ਨਾਲ ਉੱਠ ਹੀ ਨਹੀਂ ਹੁੰਦਾ ਸੀਗਾ ਤੇ ਕੰਮ ਜੇ ਫਿਰ ਵਿਚਰ ਜੇ ਜਾਂਦੇ ਆ। ਜੇ ਆਪਾਂ ਟਾਈਮ ਨਾਲ ਉੱਠ ਕੇ ਕਰ ਲਈਏ ਨਾ, ਛੇਤੀ ਹੋ ਜਾਂਦੇ ਆ ਕੰਮ। ਤੇ ਕਿੰਨੇ ਦਿਨ ਬਸ ਘੋਲ ਜਿਹੀ ਹੁੰਦੀ ਸੀ, ਉੱਠਦੇ ਆ ਕਰਦੇ ਆ। ਇੱਕ ਕੱਲ੍ਹ ਮੀਂਹ ਸਾਡੇ ਪਿਆ ਤਾਂ ਇੰਨਾ ਹੈ ਨਹੀਂ ਗਾ, ਹਲਕਾ ਜਿਹਾ ਪਿਆ ਸੀਗਾ, ਨਾਲ ਗੜੇ ਵੀ ਥੋੜ੍ਹੇ ਜਿਹੇ ਪਏ ਸੀਗੇ, ਉਹਦੇ ਨਾਲ ਠੰਡ ਜਿਹੀ ਬਹੁਤ ਹੋਈ ਪਈ ਆ, ਹੈ ਨਾ। ਤੇ ਮੈਂ ਕਿਹਾ ਚਲੋ ਮਨਾ ਇਹਨੇ ਤਾਂ ਹੋ ਹੀ ਜਾਣਾ ਵਾ, ਹੁਣ ਤੋਂ ਫੇਰ ਸਟਾਰਟ ਕਰੀਏ, ਹੈ ਨਾ, ਪਹਿਲਾਂ ਵਾਲਾ ਰੂਟੀਨ, ਕਿਉਂਕਿ ਹੁਣ ਗੁਰਲੀਨ ਨੇ ਵੀ ਸਕੂਲ ਜਾਣ ਲੱਗ ਜਾਣਾ, ਫਿਰ ਉਹੀ ਮੈਨੂੰ 5, 5:30 ਵਜੇ ਉੱਠਣਾ ਪਿਆ ਕਰਨਾ, ਹੈ ਨਾ। ਤੇ ਉਹਦਾ ਵੀ ਸਕੂਲ ਚਾਲੂ ਹੋ ਜਾਣਾ ਵਾ, ਬਸ 2-4 ਕੁ ਦਿਨ ਹੀ ਆ, ਹੈ ਨਾ। ਤੇ ਮੈਂ ਕਿਹਾ ਜੇ ਹੁਣ ਤੋਂ ਸਟਾਰਟ ਕਰਾਂਗੇ ਫੇਰ ਹੀ ਉੱਠ ਹੁੰਦਾ ਵਾ, ਹੈ ਨਾ, ਨਹੀਂ ਤਾਂ ਕਾਲਜ 'ਚ ਮਤਲਬ ਐਂ ਹੁੰਦਾ ਸੀ ਅਨਮੋਲ ਨੇ ਜਾਣਾ ਵਾ, ਚਲੋ ਅਨਮੋਲ ਨੂੰ 6:30 ਦੇ ਕਰੀਬ ਉਠਾਉਣਾ ਹੁੰਦਾ ਵਾ। ਤੇ ਕਿੰਨੇ ਦਿਨ ਤਾਂ ਮੈਂ ਆਲਸ ਜਿਹੀ 'ਚ ਐਂ ਕੱਢਤੇ, ਹੌਲੀ ਹੌਲੀ ਉੱਠਦੇ। ਤੇ ਹੁਣ ਸੋਚਿਆ ਸੀਗਾ ਫਿਰ ਉਹੀ ਰੂਟੀਨ 'ਤੇ ਉੱਠਿਆ ਕਰੀਏ ਤੇ ਜੋ ਪਹਿਲਾਂ ਕੰਮ ਦੇ ਨਾਲ ਕੰਮ ਟਾਈਮ ਨਾਲ ਨਿਬੜ ਜਾਂਦੇ ਆ, ਹੈ ਨਾ, 10 ਵਜੇ ਨੂੰ, 10:30 ਨੂੰ ਆਰਾਮ ਨਾਲ ਨਿਬੜ ਜਾਂਦੇ ਆ। ਜੇ ਆਪਾਂ ਥੋੜ੍ਹਾ ਲੇਟ ਸਟਾਰਟ ਕਰਦੇ ਆ ਫਿਰ ਉਹੀ ਦੁਪਹਿਰ ਦੇ 12 ਵੱਜ ਜਾਂਦੇ ਆ, ਹੈ ਨਾ। ਤੇ ਕੰਮ ਹੋਰ ਵੀ ਬਹੁਤ ਪਏ ਆ, ਬਹੁਤ ਕੰਮ ਕਰਨ ਵਾਲੇ ਆ। ਤੇ ਫਿਰ ਉਹ ਫਾਲਤੂ ਕੰਮ ਕੋਈ ਨਹੀਂ ਹੁੰਦਾ, ਬਸ ਝਾੜੂ ਪੋਚਾ ਹੀ ਲੱਗਦਾ ਵਾ ਜਾਂ ਬਸ ਰੋਟੀ ਟੁੱਕ ਦਾ ਹੀ ਕੰਮ ਹੁੰਦਾ, ਕਿਉਂਕਿ ਫਾਲਤੂ ਟਾਈਮ ਹੀ ਨਹੀਂ ਹੁੰਦਾ, ਫਿਰ 10 ਮਿੰਟ ਧੁੱਪੇ ਵੀ ਬੈਠਣਾ ਹੁੰਦਾ, ਹੈ ਨਾ। ਤੇ ਉਹਦੇ ਕਰਕੇ ਨਾ ਮੈਂ ਕਿਹਾ ਅਸੀਂ ਹੁਣ ਜਲਦੀ ਉੱਠਿਆ ਕਰੀਏ ਤੇ ਉਹੀ ਰੂਟੀਨ 'ਚ ਵਾਪਸ ਆਈਏ ਤੇ ਫੇਰ ਹੀ ਕੰਮ ਨਿਬੜਨਗੇ। ਲਓ ਜੀ, ਆਪਾਂ ਡਸਟਿੰਗ ਸਾਰੇ ਉੱਧਰ ਕਰ ਆਂਦੀ ਸੀ ਤੇ ਦੀਵਾਨ 'ਤੇ ਨਾ ਜਿਹੜੇ ਰਾਤ ਨੂੰ ਧੋ ਕੇ ਬਾਹਰੋਂ ਲਾਹ ਕੇ ਕੱਪੜੇ ਰੱਖੀ ਦੇ ਆ, ਉਹ ਪਏ ਸੀ, ਕੁਛ ਕੁ ਵੈਸੇ ਹੀ ਟਾਵਲ ਵਗੈਰਾ ਸਿੱਟੇ ਪਏ ਸੀ। ਤੁਹਾਨੂੰ ਪਤਾ ਬੱਚਿਆਂ ਦਾ ਘਰ ਆ, ਹੈ ਨਾ, ਬੱਚੇ ਐਂ ਕਰਦੇ ਆ, ਜਿੱਥੇ ਜੀ ਕਰਦਾ ਸਿੱਟ ਦਿੰਦੇ ਆ। ਤੇ ਬਸ ਇਹਨੂੰ ਮੈਂ ਕਿਹਾ ਚਲੋ ਜਿਹੜੇ ਨਹੀਂ ਇੱਥੇ ਲੈਣ ਵਾਲੇ, ਉਹਨਾਂ ਨੂੰ ਆਪਾਂ ਬਾਰੀ 'ਚ ਅੱਜ ਬੈੱਡ, ਦੀਵਾਨ ਬੈੱਡ 'ਚ ਹੀ ਰੱਖ ਦੂੰਗੀ ਤੇ ਬਾਕੀ ਤਹਿ ਮਾਰ ਕੇ ਉਹਨਾਂ ਦੀ ਜਗ੍ਹਾ 'ਤੇ ਰੱਖ ਦੂੰਗੀ।
ਸਫਾਈ ਕਰਨ ਤੋਂ ਬਾਅਦ ਮੈਂ ਬਾਅਦ 'ਚ ਵਿਹੜਾ ਝਾੜੂ ਲਾ ਕੇ ਆਉਣਾ ਵਿਹੜੇ 'ਚ। ਆਹ ਸੂਟ ਮੈਂ ਕੱਲ੍ਹ ਕੱਢਦੀ ਸੀਗੀ ਤੇ ਇਹ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਕੱਢਿਆ ਵਾ। ਹਜੇ ਮੈਂ ਇੱਕ ਫੁੱਲ ਹੀ ਪਾਇਆ ਵਾ, ਜ਼ਿਆਦਾ ਨਹੀਂ ਹੈਗਾ, ਪਰ ਪਾਉਣੇ ਤਾਂ ਇਹ 'ਚ ਪੰਜ ਫੁੱਲ ਹੀ ਆ, ਇੱਕ ਪਾ ਲਿਆ ਸੀਗਾ। ਤੇ ਮੈਂ ਬਾਅਦ ਵਿੱਚ ਇਹਦਾ ਤੁਹਾਨੂੰ ਦਿਖਾਉਂਗੀ ਵੀ ਮੈਂ ਕਿੱਦਾਂ ਕੱਢਦੀ ਹਾਂ। ਤੇ ਇਹ ਮੈਂ ਕੱਲ੍ਹ ਕੱਢਿਆ ਸੀਗਾ, ਕੱਲ੍ਹ ਸਟਾਰਟ ਕੀਤਾ ਵਾ ਤੇ ਅੱਜ ਲੱਗ ਹੋਊ ਪਤਾ ਨਹੀਂ, ਉਹ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੂ ਨਾ ਕੰਮ ਕਰਨ ਤੋਂ ਬਾਅਦ ਕਿੱਦਾਂ ਦਾ ਹੁੰਦਾ ਵਾ। ਤੇ ਇੱਕ ਨਾ ਮੈਨੂੰ ਖੰਘ ਬਹੁਤ ਆਉਂਦੀ ਹੈ, ਬਹੁਤ ਜ਼ਿਆਦਾ। ਮੈਂ ਸ਼ਹਿਦ ਵਿੱਚ ਅਦਰਕ ਲੈ ਕੇ ਵੀ ਕੀ ਦੇਖ ਲਿਆ, ਦਵਾਈ ਵੀ ਲੈ ਕੇ ਦੇਖ ਲਈ। ਕੋਈ ਮੈਨੂੰ ਕਹਿੰਦਾ ਪਤਾਸੇ ਉਹਦੇ 'ਚ ਆਪਣੇ ਘਿਓ ਦੇ ਵਿੱਚ ਹੈ ਨਾ ਉਹ ਖਾ ਲਾ, ਪਤਾਸੇ ਖਾ ਕੇ ਉੱਤੇ ਗਰਮ ਦੁੱਧ ਪੀ ਲਾ, ਸਾਰਾ ਕੁਛ ਕਰ ਲਿਆ, ਪਰ ਖੰਘ ਨਹੀਂ ਮੇਰੀ ਹਟਦੀ। ਖੰਘ ਮੈਨੂੰ ਬਹੁਤ ਹੋਈ ਹੈ। ਜੇ ਕਿਸੇ ਨੂੰ ਕੋਈ ਇਲਾਜ ਹੋਰ ਪਤਾ ਤਾਂ ਮੈਨੂੰ ਦੱਸ ਦਿਓ। 15-20 ਦਿਨ ਹੋ ਗਏ, ਹਟਣ ਦਾ ਨਾਂ ਹੀ ਨਹੀਂ ਲੈਂਦੀ, ਬਹੁਤ ਜ਼ਿਆਦਾ ਹੁੰਦੀ ਆ। ਜੇ ਕਿਸੇ ਨੂੰ ਇਲਾਜ ਪਤਾ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਹੈ ਨਾ। ਤੇ ਕਈ ਵਾਰ ਕੋਈ ਹੋਰ ਹੁੰਦੀ ਆ ਵੀ ਛੇਤੀ ਆਰਾਮ ਆ ਜਾਂਦਾ ਨਾ। ਤੇ ਵੈਸੇ ਕਿਸੇ ਨੇ ਕਿਹਾ ਮਲੱਠੀ ਖਾ ਲਾ, ਆਹ ਕਰ ਲਾ, ਮੈਂ ਉਹ ਸਾਰਾ ਕੁਛ ਕਰ ਹਟੀ ਪਰ ਨਹੀਂ ਆਰਾਮ ਆਇਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਆਪਾਂ YouTube family ਨੂੰ ਹੀ ਪੁੱਛਦੇ ਹਾਂ, ਕੋਈ ਹੋਰ ਹੋਵੇ ਤਾਂ ਉਹ ਦੱਸ ਦਿਓ, ਉਹ ਵੀ ਕਰਕੇ ਦੇਖ ਲੈਂਦੇ ਹਾਂ, ਹੈ ਨਾ।
ਲਓ ਜੀ, ਵਿਹੜਾ ਸਾਫ਼ ਕਰਨ ਤੋਂ ਬਾਅਦ ਆ ਗਏ ਸੀ ਆਪਾਂ ਅੰਦਰ। ਆ ਕੇ ਰਸੋਈ 'ਚ ਲੱਗ ਗਈ ਸੀ। ਉਹਨਾਂ ਰਸੋਈ ਦੇ ਜਿੰਨੇ ਕੁ ਕੰਮ ਹੈਗੇ, ਜਿਵੇਂ ਆਹ ਰਾਤ ਬਰਤਨ ਮਾਂਜੇ ਸੀ, ਇਹ ਪਏ ਸੀ ਟੋਕਰੇ 'ਚ, ਇਹਨਾਂ ਨੂੰ ਚਿਣ ਦੂੰਗੀ। ਤੇ ਹੁਣ ਦੁੱਧ ਵਾਲੇ ਪਤੀਲੇ ਵਿਹਲੇ ਕੀਤੇ ਸੀਗੇ। ਪਤੀਲਾ ਇੱਕ ਸੀ ਚਾਹ ਵਾਲਾ ਹੋ ਗਿਆ ਸੀਗਾ, ਚਾਹ ਮੈਂ ਪੁਣ ਕੇ ਥਰਮੋਸ 'ਚ ਕੱਢ ਕੇ ਰੱਖ ਲਈ ਸੀਗੀ। ਤੇ ਬਾਕੀ ਰਾਤ ਵਾਲੇ ਦੁੱਧ ਵਾਲੇ ਭਾਂਡੇ ਹੋ ਜਾਂਦੇ ਆ ਨਾ, ਉਹ ਰਾਤ ਬੱਚੇ ਲੇਟ ਪੀਂਦੇ ਆ, ਫਿਰ ਉਹ ਅੰਦਰ ਹੀ ਪਏ ਹੁੰਦੇ ਆ, ਉੱਥੋਂ ਚੱਕ ਕੇ ਲਿਆਈ ਸੀ। ਬਾਕੀ ਹੁਣ ਆਹ ਚਾਹ ਵਾਲੇ ਦੋ ਚਾਰ ਕੁ ਸੀਗੇ ਤੇ ਮੈਂ ਕਿਹਾ ਚਲੋ ਇਹਨਾਂ ਦਾ ਵੀ ਕੰਮ ਨਿਬੇੜ ਹੀ ਦਈਏ ਨਾ, ਨਾਲ ਦੀ ਨਾਲ ਮਾਂਜੇ ਜਾਣ ਤੇ ਬਾਹਲੇ ਇਕੱਠੇ ਵੀ ਨਹੀਂ ਹੁੰਦੇ ਹੈਗੇ ਫਿਰ। ਤੇ ਜਿਹੜੇ ਰਾਤ ਵਾਲੇ ਬਰਤਨ ਸੀ ਉਹ ਮੈਂ ਸਾਰੇ ਚਿਣਤੇ ਸੀਗੇ ਤੇ ਹੁਣ ਜਿਹੜੇ ਹੁਣ ਬਰਤਨ ਹੋਣਗੇ ਉਹ ਮੈਂ ਟੋਕਰੇ 'ਚ ਰੱਖ ਲੂੰਗੀ, ਹੈ ਨਾ। ਤੇ ਲਓ ਜੀ, ਇੱਥੇ ਆ ਥਰਮੋਸ ਦਾ ਢੱਕਣ ਸੀਗਾ, ਇਹ ਨਾ ਟੁੱਟ ਗਿਆ ਸੀਗਾ ਜਿਹੜਾ ਵਿੱਚ ਹੁੰਦਾ ਵਾ, ਤੇ ਇਹ 'ਚ ਪਾਣੀ ਸੀ, ਮੈਂ ਉਹ ਕੱਢਦੀ ਸੀਗੀ। ਮੈਂ ਕਿਹਾ ਚਲੋ ਪਾਣੀ ਨਿਕਲ ਜੇ, ਨਹੀਂ ਕਾਫੀ ਜ਼ਿਆਦਾ ਪਾਣੀ ਨਾਲ ਭਰਿਆ ਪਿਆ ਸੀ, ਪਰ ਉਹ ਮੈਥੋਂ ਟੁੱਟ ਹੀ ਗਿਆ। ਚਲੋ, ਤੇ ਉਹ ਤੋਂ ਬਾਅਦ ਵਾਰੀ ਆ ਗਈ ਸੀ ਆਟਾ ਗੁੰਨ੍ਹਣ ਦੀ, ਆਟਾ ਰਹਿੰਦਾ ਸੀ ਗੁੰਨ੍ਹਣ ਵਾਲਾ। ਲਓ ਜੀ, 6:15 ਹੋ ਗਏ ਤੇ ਆਪਾਂ ਡਸਟਿੰਗ ਦਾ ਕੰਮ ਵੀ ਸਾਰਾ ਖਤਮ ਕਰਤਾ, ਬਸ ਉਹੀ ਰੂਮ ਰਹਿ ਗਿਆ ਜਿਹੜੇ ਰੂਮ 'ਚ ਬੱਚੇ ਪਏ ਆ। ਤੇ ਬਾਕੀ ਆਪਾਂ ਵਿਹੜਾ ਵੀ ਸਾਫ਼ ਕਰਿਆ ਆਂਦਾ ਸੀਗਾ ਤੇ ਅੰਦਰੋਂ ਵੀ ਸਾਰੀ ਸਫਾਈ ਕਰਕੇ ਰੱਖ ਲਈ। ਹੁਣ ਬਾਅਦ ਵਿੱਚ ਅਨਮੋਲ ਨੂੰ ਤੇ ਅਨਮੋਲ ਨੂੰ ਤੋਰਨਾ ਸਕੂਲ ਲਈ। ਤੇ ਮੈਨੂੰ ਲੱਗਦਾ 6:15 ਹੋ ਗਏ, ਹੁਣ ਉਹਨੂੰ ਉਠਾਉਣੀ ਆ, ਨਹਾ ਧੋ ਕੇ ਉਹਨੂੰ ਵਰਦੀ ਆਪਦੀ ਆਪੇ ਪਾ ਲੂਗਾ। ਤੇ ਆਟਾ ਗੁੰਨ੍ਹਣ ਲੱਗ ਗਈ ਸੀਗੀ। ਤੇ ਪਹਿਲਾਂ ਬਰਤਨ ਆਹ ਜੋ ਆਪਣੇ ਰਾਤ ਮਾਂਜੇ ਸੀਗੇ ਉਹਨਾਂ ਨੂੰ ਚਿਣਿਆ, ਤੇ ਜਿਹੜੇ ਥੋੜ੍ਹੇ ਬਹੁਤੇ ਪਏ ਸੀ ਜਿਵੇਂ ਦੁੱਧ ਵਾਲੇ ਪਤੀਲਾ ਪਤੂਲਾ ਹੁਣ ਵਿਹਲਾ ਕੀਤਾ ਸੀ, ਉਹ ਸਾਰੇ ਮੈਂ ਮਾਂਜਤੇ ਤੇ ਆਟਾ ਗੁੰਨ੍ਹ ਕੇ ਰੱਖ ਲੈਣਾ ਵਾ। ਹੁਣ ਅਨਮੋਲ ਦੀ ਵਾਰੀ ਆ, ਉਹਨੂੰ ਉਠਾਉਣੀ ਆ। ਤੇ 8 ਕੁ ਵਜੇ ਫਿਰ ਟੂਟੀ ਆ ਜਾਂਦੀ ਆ, ਫਿਰ ਉੱਥੇ ਕੋਸੇ ਕੋਸੇ ਪਾਣੀ ਨਾਲ ਜੀ ਜੀ ਵਾਲੇ ਕੱਪੜੇ ਉਹ ਹੱਥਾਂ ਨਾਲ ਧੋਣ ਵਾਲੇ ਆ, ਉਹ ਧੋਣੇ ਆ ਉੱਥੇ।
ਬਸ ਸਵੇਰ ਤੋਂ ਸਟਾਰਟ ਹੋ ਗਏ। ਹੁਣ ਮੈਂ ਨਾ ਕਿੰਨੇ ਦਿਨ ਆਲਸ ਬਹੁਤ ਕੀਤੀ ਆ, ਉੱਠਦੀ ਤਾਂ ਸੀ, ਕਿਤੇ 6 ਵਜੇ ਉੱਠ ਖੜੀ, ਕਿਤੇ 5:30 ਵਜੇ, ਤੇ ਦਿਨੇ ਵੀ ਫਿਰ ਕੰਮ ਨਹੀਂ ਹੁੰਦਾ ਓਨਾ, ਹਨਾ। ਜਿਹੜਾ ਸਵੇਰੇ ਸਵੇਰੇ ਕੰਮ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੈਗੀ, ਹਨਾ। ਤੇ ਇੱਕ ਕੱਲ੍ਹ ਸਾਡੇ ਮੀਂਹ ਪੈ ਗਿਆ, ਉਹਦੇ ਕਰਕੇ ਠੰਡ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ। ਗੜੇ ਪਏ ਸੀਗੇ, ਪਰ ਗੜੇ ਬਾਹਲੇ ਨਹੀਂ ਪਏ, ਹਲਕੇ ਜਿਹੇ ਪਏ ਸੀਗੇ। ਉਹਦੇ ਕਰਕੇ ਨਾ ਠੰਡ ਜਿਹੀ ਹੋਈ ਪਈ ਆ। ਤੇ ਲਓ ਜੀ, ਆਪਾਂ ਆਟਾ ਊਟਾ ਗੁੰਨ੍ਹ ਕੇ ਰੱਖ ਦਿੰਦੇ ਆ। ਤੇ ਅਨਮੋਲ ਨੇ 7:15 ਮੈਂ ਰੋਟੀ ਲਾਹੁਣ ਲੱਗਦੀ ਹੁੰਦੀ ਹਾਂ, ਕਿਉਂਕਿ ਉਦੋਂ ਫਿਰ ਇਹ ਨਾ ਗਰਮ ਗਰਮ ਟਿਫਨ 'ਚ ਪੈ ਜਾਂਦੀ ਆ। ਚਲੋ ਉੱਥੇ ਕਿਹੜਾ ਇਹਨਾਂ ਨੇ ਜਾਂਦਿਆਂ ਨੇ ਖਾ ਲੈਣੀ, ਉੱਥੇ ਵੀ 12, 11, 12 ਵਜੇ ਖਾਣੀ ਹੁੰਦੀ ਆ ਸਕੂਲ 'ਚ। ਤੇ ਫਿਰ ਮੈਨੂੰ ਐਂ ਹੁੰਦਾ ਵੀ ਤਾਂ ਉਦੋਂ ਨਾਲ ਦੀ ਨਾਲ ਹੀ ਲਾਹ ਕੇ ਟਿਫਨ 'ਚ ਪਾ ਦਾਂ ਜਦੋਂ ਕੁ ਸਕੂਲ ਦਾ, ਤੇ ਫਿਰ ਰੋਟੀ ਖਾਧੀ ਜਾਂਦੀ ਹੈ ਨਾ ਗਰਮ ਗਰਮ। ਚਲੋ ਇੰਨੀ ਤਾਂ ਨਹੀਂ ਰਹਿੰਦੀ ਹੋਣੀ ਗਰਮ ਜਿੰਨੀ ਕੁ ਰਹਿੰਦੀ ਆ। ਉਹ ਤਾਂ ਗਰਮ ਟਿਫਨ ਆ, ਚੱਲ ਗਰਮ ਟਿਫਨ ਦੇ ਵਿੱਚ ਲੈ ਜਾਂਦੀ ਹੈ, ਹਨਾ। ਤੇ ਮੈਨੂੰ ਐਂ ਹੁੰਦਾ ਵੀ ਚੱਲ ਨਾਲੇ ਤਾਜ਼ੀ ਤਾਜ਼ੀ ਖਾਧੀ ਜਾਂਦੀ ਆ। ਘਰੇ ਖਾਂਦਾ ਘੱਟ ਹੀ ਆ ਉਹ, ਤੇ ਮਨ ਕਰਦਾ ਖਾ ਵੀ ਲੈਂਦਾ। ਜਿਵੇਂ ਨੂਣ ਵਾਲਾ ਪਰੌਂਠਾ ਲਾਦਾ ਚਾਹ ਦੇ ਨਾਲ, ਉੱਦਾਂ ਉਹ ਖਾ ਲੈਂਦਾ ਵਾ। ਤੇ ਲਓ ਜੀ, ਆਪਾਂ ਸਾਰਾ ਰਸੋਈ ਦਾ ਕੰਮ ਵੀ ਖਤਮ ਕਰਤਾ, ਆਟਾ ਗੁੰਨ੍ਹ ਕੇ ਰੱਖ ਲਿਆ। ਦਾਲ ਸਬਜ਼ੀ ਮੇਰੀ ਰਾਤ ਦੀ ਬਣੀ ਹੋਈ, ਆਲੂ ਮਟਰ ਬਣਾਏ ਸੀਗੇ ਤੇ ਉਹਨੇ ਆਲੂ ਲੈ ਕੇ ਜਾਣੇ ਆ, ਤੇ ਆਟਾ ਗੁੰਨ੍ਹ ਕੇ ਰੱਖ ਦਿੰਦੀ, ਰੋਟੀ ਪਕਾ ਦੂੰਗੀ ਉਦੋਂ। ਤੇ ਹੁਣ ਉਹਨੂੰ ਮੈਂ ਉਠਾਉਂਦੀ ਹਾਂ, 6:15 ਹੋ ਗਏ, 6:45 ਉਠਾਉਂਦੀ ਹੁੰਦੀ ਹਾਂ। ਫਿਰ ਉਹ ਉੱਠ ਕੇ ਪਾਣੀ ਉਹਦਾ ਗਰਮ ਹੋਇਆ ਪਿਆ ਵਾ, ਨਹਾ ਨੂਹ ਲੂਗਾ, ਨਹਾ ਕੇ ਫਿਰ ਆਪਦੀ ਵਰਦੀ ਆਪੇ ਪਾ ਲੈਂਦਾ ਵਾ। ਤੇ ਬਾਅਦ ਦੇ ਕੰਮ ਜੋ ਆ ਉਹ ਆਪਾਂ ਬਾਅਦ 'ਚ ਕਰਾਂਗੇ।
ਲਓ ਜੀ, ਅਨਮੋਲ ਨੂੰ ਚੜ੍ਹਾਇਆ ਜਾਂਦਾ ਸੀ, ਉਹ ਸਕੂਲ ਚਲਿਆ ਗਿਆ ਸੀਗਾ। ਤੇ ਉਹ ਤੋਂ ਬਾਅਦ ਵਾਰੀ ਆਈ ਚਾਹ ਚੂਹ ਪੀ ਕੇ, ਮੈਂ ਕਿਹਾ ਚਲੋ ਟੂਟੀ ਆਈ ਹੋਈ ਆ, ਇੱਥੇ ਕੋਸਾ ਜਿਹਾ ਪਾਣੀ ਹੈ ਨਾ, ਫਿਰ ਕੋਸੇ ਜਿਹੇ ਪਾਣੀ ਨਾਲ ਮੈਂ ਕਿਹਾ ਈਜੀ ਵਾਲੇ ਕੱਪੜੇ ਸੀਗੇ ਤੇ ਤਿੰਨ ਹੀ ਮੇਰੇ ਸੂਟ ਹੀ ਸੀਗੇ ਤੇ ਇੱਕ ਮੇਰੀ ਕੋਟੀ ਪਈ ਸੀਗੀ। ਮੈਂ ਕਿਹਾ ਚਲੋ ਇਹਨਾਂ ਨੂੰ ਧੋ ਕੇ ਸੁੱਕਣੀ ਪਾ ਦਾਂ। ਅੱਜ ਧੁੱਪ ਵੀ ਨਿਕਲੀ ਹੈ, 2-3 ਦਿਨ ਤਾਂ, ਕਿੰਨੇ ਦਿਨ ਤਾਂ ਆਪਣੀ ਧੁੰਦ ਹੀ ਪੈਂਦੀ ਰਹੀ ਹੈ ਨਾ, ਤੇ ਕੱਲ੍ਹ 2 ਦਿਨ ਬੱਦਲ ਰਿਹਾ, ਕੱਲ੍ਹ ਮੀਂਹ ਆਇਆ ਸੀਗਾ ਤੇ ਅੱਜ ਬਹੁਤ ਵਧੀਆ ਧੁੱਪ ਨਿਕਲੀ ਹੋਈ ਹੈ। ਮੈਂ ਕਿਹਾ ਚਲੋ ਸੁੱਕ ਜਾਣਗੇ, ਇਹ ਵੀ ਕੰਮ ਨਿਬੇੜ ਹੀ ਦੇਈਏ ਲੱਗਦੇ ਹੱਥ। ਤੇ ਈਜੀ ਵਾਲੇ ਕੱਪੜੇ ਹੁੰਦੇ, ਕਈ ਵਾਰ ਤਾਂ ਮੈਂ ਮਸ਼ੀਨ 'ਚ ਹੀ ਪਾ ਦਿੰਦੀ ਹਾਂ ਜਿਨ੍ਹਾਂ ਦਾ ਰੰਗ ਨਹੀਂ ਲਹਿੰਦਾ ਹੈ ਨਾ, ਪਰ ਅੱਜ ਮੈਨੂੰ ਐਂ ਸੀਗਾ ਚੱਲ ਇੱਥੇ ਗਰਮ ਗਰਮ ਕੋਸਾ ਜਿਹਾ ਪਾਣੀ ਆਉਂਦਾ ਵਾ, ਧੋ ਦਿੰਦੇ ਆ ਤੇ ਵਧੀਆ ਨਿੱਖਰ ਜਾਂਦੇ ਆ ਫਿਰ, ਹੈ ਨਾ। ਤੇ ਗੁਰਲੀਨ ਲੱਗ ਗਈ ਸੀ ਝਾੜੂ ਲਾਉਣ ਵਾਸਤੇ। ਇਹ ਤੋਂ ਬਾਅਦ ਮੈਂ ਪੋਚਾ ਲਾਉਣਾ ਵਾ, ਪੋਚਾ ਲਾ ਕੇ ਫਿਰ ਇੱਕ ਦੋ ਕੁ ਕੰਮ ਹੋਰ ਆ, ਬਸ ਉਹ ਕਰਕੇ ਫਿਰ ਫ੍ਰੀ ਆ ਦੁਪਹਿਰੋਂ ਦੁਪਹਿਰਾ। ਕਿੰਨੇ ਦਿਨਾਂ ਦੀ ਘੋਲ ਹੋਈ ਪਈ ਸੀ ਧੋਣ ਨੂੰ ਈਜੀ ਨਾਲ, ਬਸ ਠੰਡੇ ਜਿਹੇ ਪਾਣੀ 'ਚ ਹੱਥ ਪਾਉਣ ਨੂੰ ਮਨ ਹੀ ਨਹੀਂ ਕੀਤਾ ਹੈਗਾ। ਤੇ ਅੱਜ ਧੁੱਪ ਸੀਗਾ, ਮੈਂ ਕਿਹਾ ਚਲੋ ਇਹ ਤਾਂ ਧੋਣੇ ਪੈਣੇ ਹੀ ਆ ਨਾ, ਇਹਨਾਂ ਦਾ ਵੀ ਕੰਮ ਨਿਬੇੜਦਾ, ਟੰਗੇ ਹੋਏ ਬੁਰੇ ਲੱਗਦੇ ਆ ਨਾ। ਤੇ ਫਿਰ ਮੈਂ ਕਿਹਾ ਚਲੋ ਉੱਥੇ ਪਾਣੀ ਕੋਸਾ ਆਇਆ ਹੁੰਦਾ, ਟੂਟੀ ਆਈ ਹੋਈ ਹੈ ਇਸ ਵੇਲੇ, ਮੈਂ ਮੋਟਰ ਤਾਂ ਨਹੀਂ ਭਰੀ ਸੀਗੀ ਤੇ ਟੱਬ ਭਰ ਕੇ ਰੱਖ ਲਿਆ ਸੀਗਾ ਤੇ ਮੈਂ ਨਾਲੇ ਪੋਚੇ ਲੱਗ ਜਾਣਗੇ ਕੋਸੇ ਜਿਹੇ ਪਾਣੀ ਨਾਲ ਤੇ ਨਾਲ ਆਪਣੇ ਕੱਪੜੇ ਧੋਤੇ ਗਏ, ਚਲੋ ਦੋ ਕੰਮ ਹੋ ਜਾਣੇ ਹਨਾ। ਆਹ ਸੂਟ ਨਾ ਬਹੁਤ ਵਧੀਆ ਸੀਗਾ ਤੇ ਇਹਦਾ ਕਲਰ ਵੀ ਬਹੁਤ ਵਧੀਆ ਵਾ ਤੇ ਕਢਾਈ ਵੀ ਬਹੁਤ ਸੋਹਣੀ ਸੀ। ਇਹ 'ਤੇ ਨਾ ਮੇਥੋਂ ਕਲਰ ਮੇਟ ਲੱਗ ਗਿਆ ਤੇ ਮੈਂ ਇੱਥੋਂ ਹੀ ਐਂ YouTube ਤੋਂ ਦੇਖ ਲਿਆ, ਮਤਲਬ ਵੀ ਕਿਵੇਂ ਇਹਦਾ ਕਲਰ ਮੇਟ ਦਾ ਕਲਰ ਲਹਿ ਜੂਗਾ ਹਨਾ। ਤੇ ਉਹ ਕਿਸੇ ਨੇ ਦੱਸਿਆ ਵੀ ਜਿਹੜੀ ਆਪਾਂ ਹਾਰਪਿਕ ਹੁੰਦੀ ਆ, ਮਤਲਬ ਉਹਦਾ ਲਾ ਦਿਓ, ਉਹਦੇ ਨਾਲ ਲਹਿ ਜੂਗਾ। ਮੈਂ ਉਹ ਲਾ ਲਿਆ, ਉਦੋਂ ਵੀ ਜ਼ਿਆਦਾ ਸੂਟ ਖਰਾਬ ਹੋ ਗਿਆ। ਹੁਣ ਕੋਟੀ ਕੂਟੀ ਪਾ ਲੈਂਦੀ ਹਾਂ ਤਾਂ ਠੀਕ, ਪਤਾ ਨਹੀਂ ਲੱਗਦਾ ਹੈਗਾ, ਨਹੀਂ ਤਾਂ ਊਂ ਸੂਟ ਇਹ ਮੈਂ ਪਾ ਨਹੀਂ ਸਕਦੀ ਹੈਗੀ। ਤੇ ਇਹਦੇ ਦਾਗ ਕਾਫੀ ਵੱਡਾ ਜਿਹਾ ਪੈ ਗਿਆ ਤੇ ਹੋਰ ਹੀ ਲੱਗਦਾ ਵਾ। ਤੇ ਇਹ ਕੋਟੀ ਨਾਲ ਲੋਟ ਰਹਿੰਦਾ ਵਾ, ਕੋਟੀ ਹਜੇ ਨਵਾਂ ਹੀ ਹੈ, ਮੈਂ ਪਾਇਆ ਹੀ ਤਿੰਨ ਚਾਰ ਕੁ ਵਾਰੀ ਸੂਟ ਆ, ਬਾਹਲਾ ਤਾਂ ਪਾਇਆ ਵੀ ਨਹੀਂ ਹੈਗਾ। ਪਹਿਲੀ ਦੂਜੀ ਵਾਰ ਜਦੋਂ ਮੈਂ ਪਾਇਆ ਨਾ, ਮੈਂ ਬੈਠੀ ਨੇ ਕਲਰ ਮੇਟ ਲਾ ਲਿਆ। ਮੈਂ ਕਿਹਾ ਚੱਲ ਕਲਰ ਮੇਟ ਲਾ ਲੈਂਦੀ ਹਾਂ ਹੌਲੀ ਹੌਲੀ, ਨਹੀਂ ਉਹ ਕਿਤੇ ਇਹ ਉੱਪਰ ਡੁੱਲ ਗਿਆ ਤੇ ਬਸ ਉੱਥੇ ਹੀ ਦਾਗ ਪੈ ਗਿਆ। ਤੇ ਫਿਰ ਮੈਂ ਆ YouTube 'ਤੇ ਆਪਣੇ ਦੇਖਿਆ ਸੀਗਾ ਵੀ ਕਿਵੇਂ ਲਾਹੁੰਦੇ ਆ ਹਨਾ, ਤੇ ਉੱਥੇ ਦੱਸਿਆ ਹੋਇਆ ਸੀ ਵੀ ਹਾਰਪਿਕ ਨਾਲ ਲਹਿ ਜਾਂਦਾ, ਹਾਰਪਿਕ ਪਾ ਦਿਓ। ਮੈਂ ਉੱਦਾਂ ਹੀ ਹਾਰਪਿਕ ਪਾ ਦੀ ਤੇ ਉਦੋਂ ਵੀ ਜ਼ਿਆਦਾ ਸੂਟ ਖਰਾਬ ਕਰ ਲਿਆ। ਬਹੁਤ ਸੋਹਣਾ ਸੂਟ ਸੀਗਾ, ਸਾਰਿਆਂ ਨੇ ਉਦੋਂ ਪਸੰਦ ਕੀਤਾ, ਬਹੁਤ ਸੋਹਣਾ ਕਲਰ ਆ, ਮਾਊਸ ਕਲਰ ਜਿਹਾ ਸੀਗਾ ਤੇ ਵੀ ਕਢਾਈ ਕਢੂਈ ਵੀ ਬਹੁਤ ਵਧੀਆ ਕਰਵਾਈ ਆ। ਤੇ ਬਸ ਤੁਹਾਨੂੰ ਪਤਾ ਹੀ ਹੈ ਨਾ, ਸੋਹਣੀ ਚੀਜ਼ ਨੂੰ ਨਜ਼ਰ ਲੱਗ ਜਾਂਦੀ ਹੈ, ਨਜ਼ਰ ਲੱਗ ਗਈ ਤੇ ਉੱਥੇ ਸੂਟ ਖਰਾਬ ਹੋ ਗਿਆ। ਹੁਣ ਜੇ ਮੈਂ ਪਾਉਂਦੀ ਹਾਂ, ਜ਼ਿਆਦਾ ਸਰਦੀਆਂ 'ਚ ਹੀ ਪੈਂਦਾ ਵਾ, ਕਿਉਂਕਿ ਕੋਟੀ ਸਵਾਟਰ ਨਾਲ ਪਿੱਛੋਂ ਫਿਰ ਪਤਾ ਨਹੀਂ ਲੱਗਦਾ ਹੈਗਾ, ਨਹੀਂ ਤਾਂ ਫਿਰ ਉਹ ਚੁੰਨੀ ਵੈਸੇ ਲੈ ਲਈਏ ਨਾ, ਕੋਟੀ ਸਵਾਟਰ ਪਾਇਆ ਉਹ ਦਾਗ ਜਿਹਾ ਬੁਰਾ ਲੱਗਦਾ ਨਾ, ਕਾਫੀ ਵੱਡਾ ਹੋ ਗਿਆ ਸੀ ਉਹ ਤੇ ਮੂਹਰੇ ਆ, ਮੂਹਰਲੇ ਗਲੇ ਕੋਲੇ, ਤੇ ਉੱਥੇ ਫਿਰ ਬੁਰਾ ਲੱਗਦਾ ਹਨਾ। ਤੇ ਇਹ ਮੈਂ ਕੋਟੀ ਸਵਾਟਰ ਜਾਂ ਜਾਕਟ ਵਗੈਰਾ ਪਾਉਂਦੀ ਹਾਂ, ਉਹ ਉੱਪਰ ਦੀ ਮੈਨੂੰ ਜ਼ਰੂਰੀ ਪਾਉਣੀ ਪੈਂਦੀ ਹੈ ਇਹਦੇ। ਤੇ ਇਹ ਪਿਆ ਸੀਗਾ, ਇਹਨੂੰ ਮੈਂ ਦੋ ਤਿੰਨ ਕੁ ਵਾਰੀ ਪਾਇਆ ਸੀ, ਮੋਗੇ ਗਈ ਸੀ ਤੇ ਮੈਂ ਕਿਹਾ ਚਲੋ ਹੁਣ ਇਹਨੂੰ ਵੀ ਧੋ ਕੇ ਰੱਖਦਾ ਹਨਾ। ਤੇ ਲਓ ਜੀ, ਆਪਾਂ ਕੱਪੜੇ ਸੁੱਕਣੇ ਪਾ ਆਂਦੇ ਸੀ, ਚਲੋ ਧੁੱਪੇ ਸੁੱਕ ਜਾਣਗੇ, ਮਸ਼ੀਨ 'ਚ ਤਾਂ ਨਹੀਂ ਸੁਕਾਈ, ਵੈਸੇ ਹੀ ਹੱਥਾਂ ਨਾਲ ਨਿਚੋੜ ਕੇ ਪਾ ਆਂਦੇ ਸੀ ਹੌਲੀ ਹੌਲੀ, ਚਲੋ ਧੁੱਪ ਆ, ਧੁੱਪੇ ਤਾਂ ਸੁੱਕ ਹੀ ਜਾਂਦੇ ਆ ਨਾ। ਤੇ ਉਦੋਂ ਬਾਅਦ ਆ ਗਈ ਸੀ ਆਪਣੀ ਪੋਚਿਆਂ ਦੀ ਵਾਰੀ। ਮੈਂ ਟੱਬ ਭਰ ਕੇ ਰੱਖ ਲਿਆ ਸੀ ਪਾਣੀ ਦਾ, ਕੋਸਾ ਜਿਹਾ ਪਾਣੀ ਹੁੰਦਾ ਵਾ, ਚਲੋ ਵਧੀਆ ਪੋਚੇ ਲੱਗ ਜਾਂਦੇ ਆ ਨਾ ਤੇ ਫਰਸ਼ ਵਧੀਆ ਨਿੱਖਰ ਜਾਂਦੀ ਹੈ। ਫਿਰ ਠੰਡੇ ਪਾਣੀ 'ਚ ਤਾਂ ਹੱਥ ਪਾਉਣ ਨੂੰ ਜੀਅ ਨਹੀਂ ਕਰਦਾ। ਕੱਲ੍ਹ ਗੜੇ ਪੈ ਗਏ ਕਰਕੇ ਇੰਨਾ ਠੰਡਾ ਪਾਣੀ ਹੋਇਆ ਪਿਆ, ਬਸ ਹੱਥ ਪਾਉਣ ਨੂੰ ਜੀਅ ਹੀ ਨਹੀਂ ਕਰਦਾ ਹੈਗਾ। ਤੇ ਮੈਂ ਕਿਹਾ ਚਲੋ ਉੱਥੇ ਇੱਕ ਟੱਬ ਭਰ ਕੇ ਰੱਖ ਲੈਂਦੀ ਹਾਂ, ਪੋਚੇ ਲਾ ਦਿੰਦੀ ਹਾਂ। ਫਿਰ ਮੇਰੇ ਕੋਲ ਤਿੰਨ ਚਾਰ ਕੁ ਦਿਨ ਕੰਮ ਆ, ਮੈਨੂੰ ਸ਼ਾਇਦ ਨਾ ਲੱਗਣ ਮੈਥੋਂ, ਕਿਉਂਕਿ ਗੁਰਲੀਨ ਨੇ ਵੀ ਹੁਣ ਸਕੂਲ ਜਾਣ ਲੱਗ ਜਾਣਾ ਤੇ ਮੇਰੇ ਕੋਲ ਵੀ ਤਿੰਨ ਚਾਰ ਦਿਨ ਦਾ ਕੰਮ ਆ, ਬਹੁਤ ਜ਼ਰੂਰੀ ਕੰਮ ਆ। ਤੇ ਉਹਦੇ ਕਰਕੇ ਵਿੱਚ ਦੀ ਦੇਖੋ ਜੇ ਕੋਈ ਵੀਡੀਓ ਬਣੀ ਤਾਂ, ਨਹੀਂ ਤਾਂ ਆਥਣ ਉਥਣ ਜਾਂ ਸਵੇਰੇ ਸਾਝਰੇ ਦੀ ਵੀ ਬਣੂਗੀ। ਤੇ ਉਦੋਂ ਬਾਅਦ ਦੇਖੋ ਫਿਰ ਕੋਈ ਬਣਦੀ ਆ ਤਾਂ। ਹੁਣ ਵੀ 2 ਦਿਨ ਹੋ ਗਏ ਬਣੀ ਨਹੀਂ ਵੀਡੀਓ, ਟਾਈਮ ਨਹੀਂ ਲੱਗਦਾ। ਇੱਕ ਤਾਂ ਐ ਨਾ ਜੇ ਆਪਾਂ ਵੀਡੀਓ ਵਗੈਰਾ ਬਣਾਉਣ ਲੱਗ ਜਾਂਦੇ, ਉਧਰ ਹੀ ਬਿਜੀ ਜਿਹੇ ਹੋ ਜਾਈਦਾ ਹਨਾ। ਤੇ ਕੱਲ ਮੈਂ ਸੂਟ ਵਿੱਚ ਹੀ ਬਸ ਕਢਾਈ ਕਰਨ ਲੱਗ ਗਈ, ਸੂਟ ਵਿੱਚ ਹੀ ਧਿਆਨ ਸੀਗਾ ਬਸ। ਕੱਲ ਵੀ ਨਹੀਂ ਕੋਈ ਵੀਡੀਓ ਬਣਾਈ, ਸਾਰੀ ਦਿਹਾੜੀ ਸੂਟ ਤੇ ਹੱਥ ਨੇ ਉੱਠ ਕੇ ਸਬਜ਼ੀ ਸੁਬਜ਼ੀ ਬਣਾਈ ਸੀਗੀ। ਤੇ ਅੱਜ ਮੈਂ ਕਿਹਾ ਚਲੋ ਅੱਜ ਵੀਡੀਓ ਸਵੇਰ ਦੀ ਬਣਾਉਂਦੇ ਆ, ਨਾਲੇ ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰਦੇ ਹਾਂ। ਹੁਣ ਬਹੁਤ ਆਲਸ ਜੀ ਹੋਈ ਪਈ ਸੀਗੀ ਤੇ ਕੰਮ ਬੰਨੀ ਧਿਆਨ ਦਿੰਦੇ ਆ। ਲੀੜੇ ਕੱਪੜੇ ਬਹੁਤ ਹੋਏ ਪਏ ਆ ਹਨਾ, ਤੇ ਗਾਹਾਂ ਮੂਹਰੇ ਗਰਮੀਆਂ ਆਉਂਦੀਆਂ, ਗਰਮੀ ਵਾਲੇ ਬਹੁਤ ਪਏ। ਮੈਂ ਹਮੇਸ਼ਾ ਵੀਡੀਓ 'ਚ ਕਹਿੰਦੀ ਹਾਂ ਮੇਰੇ ਬਹੁਤ ਸੂਟ ਸਿਉਣ ਵਾਲੇ ਆ, ਪਰ ਸਿਉਂਤੇ ਜਾਂਦੇ ਨਹੀਂ ਹੈਗੇ। ਹੁਣ ਵੀ ਮੇਰੇ ਤਕਰੀਬਨ ਤਿੰਨ ਪਤਾ ਨਹੀਂ ਚਾਰ ਸੂਟ ਦਿੱਤੇ ਹੋਏ ਆ ਸਿਲਾਈ ਕਰਨੇ। ਲਓ ਜੀ, ਪੋਚੇ ਪੁਚੇ ਲਾ ਕੇ ਆਪਾਂ ਫ੍ਰੀ ਹੋ ਗਏ ਸੀ ਤੇ ਗੁਰਲੀਨ ਨੇ ਪਕਾਈਆਂ ਅੱਜ ਰੋਟੀਆਂ। ਮੈਂ ਕਿਹਾ ਸ਼ੁਕਰ ਆ ਮੈਨੂੰ ਵੀ ਬੈਠੀ ਨੂੰ ਰੋਟੀ ਮਿਲੂਗੀ ਹਨਾ, ਤੇ ਨਹੀਂ ਤਾਂ ਆਪ ਹੀ ਪਕਾ ਕੇ ਖਾਣੀਆਂ ਪੈਂਦੀਆਂ, ਪਰ ਅੱਜ ਉਹਨੇ ਪਕਾਤੀਆਂ ਸੀਗੀਆਂ। ਉਹਨੇ ਝਾੜੂ ਲਾ ਕੇ ਰੋਟੀ ਬਣਾ ਕੇ ਰੱਖ ਲਈ ਸੀਗੀ ਤੇ ਮੈਂ ਪੋਚੇ ਪੁਚੇ ਲਾਤੇ। ਰੋਟੀ ਮੈਂ ਧੁੱਪੇ ਬੈਠ ਕੇ ਖਾਊਂਗੀ ਤੇ ਇੱਥੇ ਤਾਂ ਨਹੀਂ ਧੁੱਪੇ ਵਧੀਆ ਵਾ, ਉੱਥੇ ਬਾਹਰ ਮੰਜਾ ਡਾਹਿਆ ਹੋਇਆ ਵਾ। ਲਓ ਜੀ, ਰੋਟੀ ਰੂਟੀ ਖਾ ਕੇ ਆਪਾਂ ਬਰਤਨ ਸਾਫ਼ ਕਰਨੇ ਸੀ। ਪਾਣੀ ਮੈਂ ਗਰਮ ਧਰ ਲਿਆ ਥੋੜਾ ਜਿਹਾ ਤੇ ਨਾਲ ਸੈਲਫ ਵਗੈਰਾ ਸਾਫ਼ ਕਰਤੀ ਸੀਗੀ। ਤੇ ਆਪਣੇ ਇਹ ਸਵੇਰ ਦੇ ਕੰਮ ਸੀ ਜੋ ਅੱਜ ਮੈਂ ਕੀਤੇ ਸੀਗੇ। ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ।